ਲਾਉਣੀ ਆ ਮੇਰੀ ਭੈਣ ਨੇ, ਪੈਰ ਧੋ ਕੇ ਪੈਰਾਂ ਖਰਾਬ ਹੋਣੇ ਸ਼ੁਰੂ ਹੋ ਗਏ। ਆ ਲੈ ਪੁੱਤ ਤੂੰ ਵੀ। ਹਾਂ, ਆ ਆ ਆ। ਆ ਦੋ, ਆ ਜਾਓ, ਆ ਲਓ। ਪੈਰਾਂ ਤੇ ਦਵਾਈ ਲਾਉਣੀ ਆ, ਠੀਕ ਆ? ਹਾਂ, ਪੈਰਾਂ ਦੀ ਦਵਾਈ ਲੈਂਦੇ।
ਰੋਟੀ ਨਹੀਂ ਪੱਕਦੀ, ਚੋ ਚੋ ਬੜਾ ਹਾਲ ਆ ਕੱਚੇ ਕੋਠੇ ਤੇ ਕੋਈ ਤਰਪਾਲ ਤਰੂਪਾਲ ਭੇਜ ਦਿਓ।
ਕੀ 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 ਕਰਨਾ? ਤਰਪਾਲ? ਅੱਛਾ, ਰੁਕ ਜਾ ਇੱਥੇ, ਹੁਣੇ ਆਉਂਦੀ ਹੈ। ਹਾਂ, ਪੈਰਾਂ ਤੇ ਦਵਾਈ ਲਾਉਣੀ ਆ ਭੈਣ ਜੀ, ਆਪਣੇ ਵੀ ਤੇ ਬੱਚਿਆਂ ਦੇ, ਠੀਕ ਆ? ਹਾਂ, ਕੀ ਹਾਲ ਆ ਤੇਰਾ? ਠੀਕ ਆ? ਆ ਲੈ, ਪੈਰਾਂ ਤੇ ਦਵਾਈ ਲਾਉਣੀ ਆ ਬੱਚਿਆਂ ਦੇ ਸਾਰੇ, ਠੀਕ ਆ ਘਰ? ਹਾਂ, ਅੱਗੇ ਕੌਣ ਦੇ ਬਾਈ
ਆ ਲਓ ਬੇਟਾ।
ਦੇਤੀ। ਅੱਗੇ ਆ ਗਿਆ।
ਉਧਰ ਹੀ ਗਏ ਸਾਰੇ ਆਪਣੇ ਸਾਰੇ।
ਅੱਛਾ, ਚਲ ਕੋਈ ਨੀ, ਉੱਥੇ ਦੇ ਦੂੰ। ਚਲੋ, ਉਹ ਪੈਰਾਂ ਤੇ ਲਾਉਣੀ ਆ ਦਵਾਈ, ਠੀਕ ਆ?
ਆ ਲੈ ਪੁੱਤ, ਇੱਧਰ ਆਓ।
ਬੱਚਿਆਂ ਦੇ। ਹਾਂ,
ਆਖੋ ਸਾਰਾ ਕੰਧ ਵੀ ਬੈਠੀ ਥੱਲੇ ਜੀ ਇੱਧਰਲੀ।
ਹੂੰ,
ਹਾਂਜੀ, ਆ ਸਾਰੇ ਕਣਕ ਅੱਧਾ ਹਰਾ ਡਰਾਮਾ ਨੇ ਸਾਰੀ ਖਰਾਬ ਹੋ ਗਈ, ਸਾਨੂੰ ਉੱਤੇ ਪਾਈ ਆ ਤਾਂ ਧੋਈ ਦੀ।
ਉਹ ਅਗਲੇ ਬੰਨੇ ਮੇਰੇ ਮਗੰਡ ਗਏ।
ਉਹ ਨਹੀਂ, ਖਾਣਾ ਨਹੀਂ ਦੇਗੀ ਉਹ।
ਕੋਈ ਨਹੀਂ, ਕੋਈ ਨਹੀਂ, ਮੈਂ ਮੁੜ ਕੇ ਆਉਂਗਾ, ਫੂਡ ਸਪਲਾਈ ਵਾਲਿਆਂ ਨੂੰ ਨਾਲ ਲੈ ਕੇ ਪਾਣੀ ਲੱਥ ਲੈਣ ਦਿਓ, ਫਿਰ ਕੋਈ ਨਹੀਂ, ਤੁਹਾਨੂੰ ਖਾਣ ਲਈ ਮੈਂ ਕਣਕ ਹੀ ਦਵਾਉਂਗਾ, ਠੀਕ ਹੈ ਨਾ? ਹਾਂ, ਠੀਕ ਹੈ।
ਆ ਲਓ, ਆ ਲਓ, ਆ ਲਓ।
ਆ ਲਓ, ਬੱਚਿਆਂ ਦੇ ਵੀ ਲਾਉਣੀ, ਸਾਰੇ ਜੀਆਂ ਨੇ ਲਾਉਣੀ। ਹਾਂ, ਨੂੰ ਕਹਿਣਾ ਆਪਣੇ ਪੈਰਾਂ ਤੇ ਲਾਓ, ਆਪਣੇ ਡੈਡੀ ਨੂੰ ਕਹਿਣਾ, ਠੀਕ ਹੈ? ਹਾਂ, ਆ ਲਓ। ਇੱਥੇ ਕੌਣ ਹੈ ਕਦੋਂ?
ਹਾਂਜੀ, ਇੱਥੇ ਆਪਣੇ ਜੀ ਨੇ ਇੱਥੇ ਜੀ।
ਹਾਂ, ਇਹ ਆਪਣਾ ਹੀ?
ਆਪਣੇ ਆਪਣੇ ਸਾਰਾ ਪਰਿਵਾਰ ਆਪਣਾ।
ਅੱਛਾ, ਉਹ ਤੇਰੀ ਕੋਈ ਹੋ
ਉਹਨੇ ਆਪਾਂ ਤਾਂ ਬਾਅਦ ਚ ਲੈ ਲਈ।
ਆ ਦੇਖੋ, ਓਹੋ,
ਕਣਕ ਵੇਖਿਓ, ਸੁੱਕੀ ਪਈ ਸਰ।
ਹੂੰ,
ਹਾਂ,
ਦੇਖ ਲਓ ਕੀ ਹਾਲ ਹੋ ਗਿਆ। ਹੂੰ
ਵਿਚਾਰੇ ਇਹ ਆਂਦੇ ਮੜੀ ਗਾੜੀ ਉਹ ਵੇ।
ਹੂੰ, ਕੋਈ ਨਹੀਂ, ਤੁਸੀਂ ਦੇਖਿਓ, ਦਿਓ ਮੀਤ, ਉਹ ਦਿਓ ਬਜ਼ੁਰਗਾਂ ਨੂੰ, ਤਾਂ ਉਹਨਾਂ ਨੂੰ ਮਾਤਾ ਨੂੰ ਦਿਓ। ਇੱਧਰ ਅੱਗੇ ਹੈਗਾ ਕੋਈ?
ਅੱਗੇ ਅੱਗੇ ਕਰੋ ਜੀ। ਉਹ ਵੀ ਉੱਧਰ ਹੀ ਉੱਥੇ ਖਲੋਤੇ ਸੜਕ ਤੇ, ਸੜਕ ਤੇ ਖਲੋਤੇ ਉੱਧਰ।
ਹਾਂ,
ਉਹਦੇ ਸੜਕ ਤੇ।
ਅੱਛਾ, ਚਲੋ।
ਜਾਂਦੇ ਗੱਲਬਾਤ ਕਰਦੇ, ਗੱਲਬਾਤ ਕਰਦੇ।
ਹਾਂ, ਕੋਈ ਨਹੀਂ ਕਰਦੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਦੇ ਫੇਰ ਕੋਈ ਗੱਲ ਨਹੀਂ, ਹਰ ਚੀਜ਼
ਕੋਈ ਨਹੀਂ, ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ।
ਸਾਨੂੰ ਤਰਪਾਲਾਂ ਦੀ ਲੋੜ ਆ, ਨੂੰ ਤਰਪਾਲਾਂ,
ਮਿਲੂਗੀ, ਤੁਸੀਂ ਘਬਰਾਓ। ਤਰਪਾਲਾਂ ਹੁਣੇ ਮਿਲ ਜਾਣ
ਕੋਈ ਨਹੀਂ, ਤੁਸੀਂ ਜੋ ਕਹੋਗੇ ਉਹ ਦੇ ਦਾਂਗੇ।
ਕਿਉਂਕਿ ਜੇ ਨਾ ਫੇਰ ਪਾਣੀ ਪੂਣੀ ਦੀ ਸਮਾਨਤਾ ਹੋਈ।
ਸੁੱਕਾ ਰਾਸ਼ਨ ਮਿਲ ਜਾਵੇ ਇੰਨਾ ਬੜਾ ਹੁੰਦਾ ਆ।
ਨਾ, ਕੋਈ ਗੱਲ ਕੋਈ ਕੋਈ ਕੋਈ
ਲੋਕ ਸਮਝਦੇ ਵੀ ਆ।
ਇਹਦੇ ਪੈਰ ਧੋ ਕੇ ਬੱਚੇ ਦੇ, ਸੁਣੋ, ਬੱਚਿਆਂ ਦੇ ਪੈਰ ਬਹੁਤ ਖਰਾਬ ਹੋਣ ਡੇ ਆ। ਆਪਣੇ ਪੈਰਾਂ ਨੂੰ ਲਾਉਣਾ, ਬੱਚਿਆਂ ਦੇ ਪੈਰਾਂ ਨੂੰ ਵੀ, ਬਜ਼ੁਰਗਾਂ ਦੇ ਨੂੰ ਵੀ, ਠੀਕ ਆ? ਸਾਰੇ ਜਣੇ ਪੈਰ ਨਹੀਂ ਹੁਣ ਭਿਉਣੇ ਕਿਤੇ, ਨਹੀਂ ਤੇ ਪੈਰਾਂ ਨੂੰ ਬਿਮਾਰੀ ਜਿਹੜੀ ਨਾ ਉਹ ਹੋਈ ਜਾਂਦੀ ਆ। ਹਾਂ,
ਯਾਰ ਤੂੰ ਦੇਖ ਸਕਦਾ ਆ ਵਿਚਾਰੇ।
ਕੋਈ ਨਹੀਂ।